ਜੀ ਜੀ ਗੱਡੀ ਦੇਖੋ ਟੂਰਿਸਟ ਜਾ ਰਿਹਾ ਇਹਦੇ ਚ ਟੂਰਿਸਟ ਜਾ ਰਿਹਾ ਡਿਫੈਂਡਰ ਗੱਡੀ ਹੈ ਆਨਲਾਈਨ ਬੁਕਿੰਗ ਹੈ ਦੀ ਇਹ ਹੋਟਲ ਦੀ ਹੈ ਇਸ ਹੋਟਲ ਦੀ ਆਨਲਾਈਨ ਬੁਕਿੰਗ ਹੈ ਜੀ ਕਰਮ ਬਣਾਤੀ ਆਂਦੇ ਨਾ ਦਰਿਆਵਾਂ ਦੇ ਬਹਿਣ ਨਹੀਂ ਮੋੜੀ ਤੇ ਇਹਨਾਂ ਨੇ ਕਰਮ ਬਣਾ ਕੇ ਆ ਕੇ ਪੀ ਦੇ ਜਵਾਈ ਦਾ ਹੋਟਲ ਹੈ ਜੀ ਇੱਥੇ ਆਨਲਾਈਨ ਬੁਕਿੰਗ ਹੈ ਦਿਨ ਰਾਤ ਮਾਈ ਨਹੀਂ ਹੋਈ ਤੇ 80 80 ਫੁੱਟ ਖੜੇ ਪਏ ਹੋਏ ਸਾਨੂੰ ਇੱਥੋਂ ਤੇ ਸਤਲੁਜ ਦੇ ਵਿੱਚ ਖੜੇ ਆ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਬੁੱਢੇ ਦਰਿਆ ਦੀ ਗੱਲ ਚੱਕੀ ਸੀਗੀ ਵੀ ਸਤਲੁਜ ਨੂੰ ਬੁੱਢਾ ਦਰਿਆ ਕਿਵੇਂ ਜ਼ਹਿਰ ਬਣਾ ਰਿਹਾ ਤੇ ਬੁੱਢੇ ਦਰਿਆ ਨੂੰ ਕਿਵੇਂ ਕੈਮੀਕਲ ਪਾ ਕੇ ਜ਼ਹਿਰ ਬਣਾਇਆ ਜਾ ਰਿਹਾ ਸੋ ਅਸੀਂ ਤੁਹਾਨੂੰ ਦਿਖਾਉਣ ਚੱਲੇ ਆ ਅਸੀਂ ਪੂਰੇ 4 ਮਹੀਨੇ ਹੁਣ ਪੂਰੇ ਪੰਜਾਬ ਚ ਜਾਣਾ ਰਹਿਣ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਣਾ ਰੂਪਨਗਰ ਤੋਂ ਸ਼ੁਰੂ ਹੋਇਆ ਨੰਗਲ ਖੜੇ ਆ ਅਸੀਂ ਨੰਗਲ ਡੈਮ ਦੇ ਕੋਲੇ ਜਿੱਥੋਂ ਸਤਲੁਜ ਦੇ ਵਿੱਚ ਜ਼ਹਿਰ ਪੈਣੀ ਕੈਮੀਕਲ ਪੈਣੀ ਸ਼ੁਰੂ ਹੋ ਜਾਂਦੇ ਆ ਫੈਕਟਰੀਆਂ ਦੇ ਪਿੰਡਾਂ ਦੇ ਸੀਵਰੇਜ ਜੋ ਵੀ ਗੰਦਗੀ ਮਲ ਮੂਤਰ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ ਸੋ ਦਿਖਾ ਵੀ ਇੱਕ ਵਾਰੀ ਪਿੱਛੇ ਇੱਥੇ ਇੱਥੇ ਖੜੇ ਆ ਅਸੀਂ ਆ ਦਿਖਾ ਜੋ ਕੁਝ ਪੈਂਦਾ ਆ ਆ ਆ ਸਾਰਾ ਉਹ ਜ਼ਹਿਰ ਆ ਕੇ ਆ ਦੇਖ ਇੱਥੋਂ ਤਾਂ ਐਂ ਦਿਖਦਾ ਆ ਇੱਥੋਂ ਐਂ ਪੈ ਕੇ ਤੇ ਆ ਗਿਆ ਨਾਲ ਸਤਲੁਜ ਬੱਗੀ ਜਾਂਦਾ ਸਾਰੀ ਗੰਦਗੀ ਅਸੀਂ ਜਿੰਨੇ ਵੀ ਇਹਨਾਂ ਪਿੰਡਾਂ 'ਚ ਹੁਣ ਹੋ ਕੇ ਆਏ ਆ ਇਹਨਾਂ ਸਾਰੇ ਪਿੰਡਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਆ ਇੱਥੇ ਅਨਪਲ ਫੈਕਟਰੀ ਐ ਦੂਜੀ ਕਿਹੜੀ ਫੈਕਟਰੀ ਐ ਪੀਸੀਐਲ ਪੀਸੀਐਲ ਫੈਕਟਰੀ ਐ ਇਹ ਸਾਰੀਆਂ ਫੈਕਟਰੀਆਂ ਦਾ ਪਾਣੀ ਸਤਲੁਜ ਵੀ ਪੈ ਰਿਹਾ ਤੇ ਧਰਤੀ ਹੇਠਾਂ ਬੋਰ ਕਰਕੇ ਵੀ ਪਾਇਆ ਜਾ ਰਿਹਾ ਇੱਥੇ ਆਲੇ-ਦਾਲੇ ਦੇ ਲੋਕਾਂ ਦਾ ਬੁਰਾ ਹਾਲ ਆ ਤਰਾਜ਼ਾ ਕਰਦੇ ਪਿੰਡ ਮੋਜਵਾਲ ਪਿੰਡ ਆ ਹਾਂ ਜੇ ਬੇਲਾ ਤੇ ਇਹ ਬੇਲਾ ਤੇ ਨਹੀਂ ਉਹ ਬਾਈ ਦਾ ਪਿੰਡ ਹੈਗਾ ਬਰਮਲਾ ਜੀ ਬਰਮਲਾ ਪਿੰਡ ਆ ਜਿੱਥੋਂ ਗੋਲਥਾਈ ਇੰਡਸਟਰੀ ਏਰੀਆ ਦਾ ਪਾਣੀ ਦਰਿਆ ਚ ਪੈਦਾ 2000 ਵਾਸੀ ਦਾ ਪਿੰਡ ਐ ਤੇ ਇਕੱਲਾ ਬੰਦਾ ਆਇਆ ਅਸੀਂ 400 ਮੀਲ ਤੋਂ ਦੂਰੋਂ ਜਾ ਲੱਗੇ ਆਏ ਅਸੀਂ ਪਾਣੀ ਆ ਗਿਆ ਪਾਣੀ ਆ ਗਿਆ ਉਹ ਰੋ ਨਾ ਜੋ ਡੱਬ ਗਈ ਕੋਈ ਨਹੀਂ ਡੱਬ ਗਈ ਡੱਬ ਗਈ ਆ ਜਾ ਉਹਨੂੰ ਬਾਹਰੋਂ ਆ ਜਾ ਅਸੀਂ 400 ਮੀਲ ਤੋਂ ਇੱਧਰ ਹੋ ਜਾ ਆ ਗਏ ਚੱਲ ਕੇ ਤੇ ਇੱਥੇ 2-2000 3-3000 ਆਬਾਦੀ ਦੇ ਪਿੰਡ ਆ ਜਿਹੜੇ ਪੀੜਤ ਨੇ ਬੁਰਾ ਹਾਲ ਹੈ ਛਰੇ ਆ ਮੱਛੇ ਇਹਨਾਂ ਨੇ ਦੱਸਿਆ ਵੀ ਕਿਵੇਂ ਅਸੀਂ ਐਨਜੀਟੀ ਕੋਲੇ ਗਏ ਆ ਪੰਜਾਬ ਪੋਲੂਸ਼ਨ ਬੋਰਡ ਕੋਲੇ ਗਏ ਆ ਵੱਡੇ ਵੱਡੇ ਮੰਤਰੀ ਡੀਸੀ ਅਧਿਕਾਰੀ ਇੱਥੇ ਆਏ ਪਰ ਕੋਈ ਸੁਣਵਾਈ ਨਹੀਂ ਭਰਾਵੋ ਪੂਰਾ ਪੰਜਾਬ ਤਰਾ ਤਰਾ ਕਰ ਰਿਹਾ ਅੱਜ ਤੁਸੀਂ ਜ਼ਹਿਰਾਂ ਪੀ ਕੇ ਮਰਨ ਲਈ ਮਜਬੂਰ ਆ ਸੋਡੇ ਜਵਾਕ ਖਾਂ ਚ ਜ਼ਹਿਰਾ ਪੀ ਕੇ ਪਾਣੀ ਵਾਲੀਆਂ ਮਰਨ ਲਈ ਮਜਬੂਰ ਨੇ ਆ ਸਤਲੋ ਜਿਹੜਾ ਸਾਨੂੰ ਜ਼ਿੰਦਗੀਆਂ ਬਖਸ਼ਦਾ ਸੀ ਜਿਹੜੇ ਸਤਲ ਨੇ ਸਾਨੂੰ ਯੋਧੇ ਸੂਰਮੇ ਪੈਦਾ ਕੀਤੇ ਗੁਰੂ ਗੋਬਿੰਦ ਸਿੰਘ ਨੇ ਇੱਥੋਂ ਅੰਮ੍ਰਿਤ ਤਿਆਰ ਕੀਤਾ ਸੀਗਾ ਤੇ ਉਹ ਦਰਿਆ ਸਾਨੂੰ ਅੱਜ ਜ਼ਹਿਰ ਦੇ ਰਹੇ ਨੇ ਜ਼ਿੰਮੇਵਾਰ ਕੌਣ ਲੋਕ ਨੇ ਸਰਕਾਰਾਂ ਜ਼ਿੰਮੇਵਾਰ ਨੇ ਪਹਿਲਾਂ ਦੀਆਂ ਵੀ ਤੇ ਹੁਣ ਵਾਲੀਆਂ ਵੀ ਤੇ ਦੂਜੇ ਜ਼ਿੰਮੇਵਾਰ ਮੈਂ ਕਹੂੰਗਾ ਸਾਡੇ ਲੋਕ ਨੇ ਬਾਈ ਅਸੀਂ ਅਸੇ ਰਗੇ ਚ ਆਏ ਆ ਹੁੱਕਾ ਦਿੱਤਾ ਸੀ ਪਹਿਲਾਂ ਵੀ ਐਨੀ ਤਰੀਕ ਤੋਂ ਵਹਿਣ ਸ਼ੁਰੂ ਕਰ ਰਹੇ ਆ ਪਰ ਉਵੇਂ ਗਿਣਤੀ ਚ ਲੋਕ ਹਲੇ ਉੱਠ ਕੇ ਨਹੀਂ ਆਏ ਪਤਾ ਨਹੀਂ ਕਿਉਂ ਅਸੀਂ ਐਨੇ ਨਖਿਲ ਤੇ ਨਕਮੇ ਹੋ ਚੁੱਕੇ ਆ ਦੋਸ਼ ਸ਼ਬਦ ਮੈਂ ਬਾਈ ਕਮ ਤੋਜ ਨੂੰ ਕਹਾਂਗਾ ਤੁਸੀਂ ਵੀ ਦੱਸੋ ਦੇਖੋ ਲੱਖੇ ਨੇ ਦੱਸਤਾ ਤਾਂ ਇਧਰੋਂ ਜਿਹੜਾ ਪੂਰਾ ਸੀਵਰੇਜ ਆਉਂਦਾ ਹੈ ਕਿ ਸੀਵਰੇਜ ਇਹ ਕਿਸੇ एसटीपी ईएसटीपी ਚੋਂ ਨਹੀਂ ਸਿੱਧਾ ਆ ਕੇ ਇਦੇ ਚ ਡਿੱਗਦਾ ਆ ਕੇ ਸਤਲੁਜ ਕੋਈ ਗੱਲ ਤਾਂ ਲੱਖੇ ਨੇ ਕਰਤੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਇੱਥੇ ਆਹ ਮਾੜਾ ਜਿਹਾ ਆਕਾਸ਼ ਵਖਾਈਂ ਕੇ ਰਾਤ ਸਾਰੇ ਵਖਾਦੋ ਜੇ ਸੁੱਖ ਜੀ ਆ ਜਿਹੜਾ ਹੈ ਨਾ ਆ ਕ੍ਰੈਸ਼ਰ ਇੱਥੇ ਲੱਗਿਆ ਸੀਗਾ ਇਹ ਇੱਕ ਸਾਡੇ ਪੋਲਿਟਿਸ਼ੀਅਨ ਨੇ ਪਿਛਲੀ ਸਰਕਾਰ ਸੀ ਜਿਨ੍ਹਾਂ ਦੀ ਉਹਦੇ ਚ ਉਹਨਾਂ ਦਾ ਵੱਡਾ ਆਉਦਾ ਸੀ ਇਹ ਉਹਨਾਂ ਦੇ ਜਵਾਈ ਦੇ ਨਾਂ ਤੇ ਹੈ ਸਾਰਾ ਕੁਝ ਆ ਕ੍ਰੈਸ਼ਰ ਹੈ ਤੇ ਪਿੱਛੇ ਜਾ ਕੇ ਇੱਕ ਹੋਟਲ ਹੈ ਉਹ 5 ਸਟਾਰ ਹੋਟਲ ਹੈ ਜਿਹੜਾ ਹੱਤ ਕਰਦੇ ਉਧਰ ਨੂੰ ਉਹ ਉੱਧਰ ਗਿਆ ਉਹ ਪਿੱਛੇ ਹੈ ਜੀ ਉਸ ਹੋਟਲ ਦੀ ਜਿਹੜੇ ਪਾਣੀ ਦੀ ਸੀਵਰੇਜ ਜੋ ਵੀ ਹੋਟਲ ਦੀ ਵੇਸਟੇਜ ਹੈ ਉਹ ذرا ਉਹਨਾਂ ਨੂੰ ਪੁੱਛਣ ਵਾਲੀ ਹੈ ਕਿ ਕਿੱਥੇ ਪੈਂਦਾ ਭਾਈ ਪਹਿਲੀ ਗੱਲ ਲੇਕਿਨ ਜਿਹੜੀ ਦੱਸਣ ਵਾਲੀ ਗੱਲ ਹੈ ਦੱਸਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਕ੍ਰੈਸ਼ਰ ਸੀ ਇਹ 2022 ਤੱਕ ਦਿਨ ਰਾਤ ਚੱਲ ਰਿਹਾ ਸੀ ਰਾਣਾ ਕੇਪੀ ਰਾਣਾ ਕੇਪੀ ਦੇ ਕੋਲ ਮਦਾ ਹੈ ਇਹ ਦਿਨ ਰਾਤ ਚੱਲ ਰਿਹਾ ਸੀ ਦਿਨ ਰਾਤ ਤੇ ਜਦੋਂ ਸਰਕਾਰ ਬਦਲੀ ਉਸੇ ਰਾਤ ਨੂੰ ਬੰਦ ਹੋ ਗਿਆ ਏ ਮੈਨੂੰ ਦੱਸੋ ਲੈ ਜੇ ਉਸ ਤੋਂ ਬਾਅਦ ਇਹ ਹੁਣ ਤੱਕ ਚੱਲਿਆ ਨਹੀਂ ਤਾਂ ਉਸ ਤੋਂ ਪਹਿਲਾਂ ਇਹ ਨਜਾਇਜ਼ ਚੱਲ ਰਿਆ ਸੀ ਤੇ ਜੇ ਨਜਾਇਜ਼ ਨਹੀਂ ਸੀ ਤਾਂ ਇਹ ਹੁਣ ਕਿਉਂ ਬੰਦ ਕਰ ਲਿਆ ਹੁਣ ਭਾਈ ਉਹਨਾਂ ਦੇ ਚੱਲਦੇ ਹੁਣ ਸਰਕਾਰ ਦੇ ਆਪਣੇ ਆਦਾਨੇ ਦੇ ਆਈ ਦਾ ਅਸਰ ਹੈ ਹੋਰ ਵੇਖਾਂ ਉਹ ਆ ਗਈ ਡਿਫੈਂਡਰ ਉਹ ਤਾਂ ਬੰਦ ਜਾਰੀ ਜੀ ਗੱਡੀ ਦੇਖੋ ਟੂਰਿਸਟ ਜਾ ਰਿਹਾ ਇਹਦੇ ਚ ਟੂਰਿਸਟ ਜਾ ਰਿਹਾ ਡਿਫੈਂਡਰ ਗੱਡੀ ਹੈ ਆਨਲਾਈਨ ਬੁਕਿੰਗ ਹੈ ਦੀ ਇਹ ਹੋਟਲ ਦੀ ਹੈ ਇਸ ਹੋਟਲ ਦੀ ਆਨਲਾਈਨ ਬੁਕਿੰਗ ਹੈ ਜੀ ਇਹ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਉਹ ਬਖਾ ਦਿਓ ਉਹਨਾਂ ਨੂੰ ਬਖਾ ਦਿਓ ਬੋਲ ਰਿਹਾ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਜੀ ਇੱਥੇ ਆਨਲਾਈਨ ਬੁਕਿੰਗ ਹੈ ਦਿਨ ਰਾਤ ਮਾਈਨਿੰਗ ਹੋਈ ਇੱਥੇ 80 80 ਫੁੱਟ ਖੱਡੇ ਪਏ ਹੋਏ ਨੇ ਇੱਥੋਂ ਕਰੈਸ਼ਰ ਪੜ ਪੜ ਕੇ 80 80 ਫੁੱਟ ਹੋਏ ਪਾਤੇ ਸਤਲੋਜ ਦੇ ਵਿੱਚ ਬਿਲਕੁਲ ਜੀ ਬਿਲਕੁਲ ਇੱਕ ਹੋਟਲ ਨੂੰ ਬਰਬਾਦ ਕਰਤਾ ਪਿੰਡਾਂ ਦਾ ਜਿੰਨਾ ਗੰਦਗੀ ਹੋਟਲ ਦੀ ਜਿੰਨੀ ਗੰਦਗੀ ਉਹ ਸਾਰੀ ਚੱਕ ਕੇ ਸਤਲੋਜ ਚ ਪਾਤੀ ਲੋਰ ਲਾ ਕੇ ਅਹਿਮ ਗੱਲ ਜੋ ਇਹਨਾਂ ਨੇ ਹੀ ਦੱਸੀ ਉਹ ਤੋਂ ਸਤਲੋਜ ਜਾਣਦਾ ਹੈ ਨਾ ਉਹਦੇ ਚ ਕਰਵ ਬਣਾਤੀ ਆਂਦੇ ਨਾ ਦਰਿਆਵਾਂ ਦੇ ਵਹਿਣ ਨਹੀਂ ਮੋੜੀ ਤੇ ਇਹਨਾਂ ਨੇ ਕਰਵ ਬਣਾ ਕੇ ਜਵਾਂ ਹੋਟਲ ਦੇ ਅੱਗੋਂ ਦੀ ਸਤਲੁਜ ਕੱਢਿਆ ਉਸੇ ਜਗ੍ਹਾ ਤੇ ਕਰਵ ਹੈ ਔਰ ਹੋਟਲ ਦੀ ਗੱਲ ਸਾਨੂੰ ਕੋਈ ਇਹਦੇ ਚ ਗਿਲਾ ਸ਼ਿਕਵਾ ਨਹੀਂ ਤੁਸੀਂ ਚਲਾਓ ਪਰ ਤੁਸੀਂ ਗੈਰ ਕਾਨੂੰਨੀ ਕਿਉਂ ਕਰਦੇ ਮੈਂ ਆ ਮੌਜੂਦਾ ਸਰਕਾਰ ਤੋਂ ਪੁੱਛਣਾ ਚਾਹੁੰਦਾ ਹੈ ਕਿ ਜੇ ਇਹਨਾਂ ਨੇ ਕ੍ਰੈਸ਼ਰ ਬੰਦ ਕਰਤਾ ਥੋੜੀ ਕੋਈ ਇਨਕੁਆਰੀ ਨਹੀਂ ਕਿ ਪਹਿਲਾਂ ਕਿਉਂ ਚੱਲ ਰਿਹਾ ਸੀ ਕਿ ਤੁਸੀਂ ਨਹੀਂ ਪੁੱਛ ਸਕਦੇਗੇ ਹਜ ਔਰ ਉਦੋਂ ਇੱਕ ਚੀਜ਼ ਹੋਰ ਸੀਗੀ ਕਿ ਆ ਨੇੜੇ ਤੇੜੇ ਦਾ ਸਾਰਾ ਇਲਾਕਾ ਸਿਰਫ ਇਸ ਕ੍ਰੈਸ਼ਰ ਤੋਂ ਲੈਂਦਾ ਸੀ ਸਮਾਨ ਸਾਰਾ ਤੇ ਹੁਣ ਵੀ ਇਹਨਾਂ ਦਾ ਪਹਿਲਾਂ ਦਾ ਬਣਾਇਆ ਹੋਇਆ ਚੱਲ ਰਿਹਾ ਹਜੇ ਵੀ ਕੀ ਹੈ ਸਰਕਾਰਾਂ ਮਤਲਬ ਜਦੋਂ ਤੁਹਾਡੀ ਸਰਕਾਰ ਚੱਕ ਦਿਓ ਫੱਟੇ ਦੂਜੀ ਆ ਜਾਏ ਬੰਦ ਕਰ ਦਿਓ ਔਰ ਦੂਜੀ ਵੀ ਤੁਹਾਡੇ ਤੇ ਕੇਸ ਨਾ ਚਲਾਵੇ ਹੁਣ ਇਹ ਮਾਈਨਿੰਗ ਇਹ ਜਿਹੜੇ ਹੋਟਲਾਂ ਦੀ ਵੇਸਟੇਜ ਫਾਈਨਲੀ ਜਾ ਕੇ ਕੀਤੇ ਤੇ ਅਸਰ ਹੋ ਰਿਹਾ ਸਾਡੇ ਪਾਣੀ ਤੇ ਸਾਡੇ ਦਰਿਆ ਤੇ ਔਰ ਆਹੀ ਦਸਣ ਅਸੀਂ ਆਏ ਆਹੀ ਦਸਣ ਆਏ ਆ ਸੁੱਖ ਵੀ ਖੜਾ ਹੈ ਜਗਦੀਪ ਵੀ ਖੜਾ ਸੀਗਾ ਇੱਥੇ ਸਾਰੇ ਇੰਨੀ ਦੂਰੋਂ ਆਏ ਕਿਉਂ ਹੈ ਤੇ ਇਹਨਾਂ ਸਾਰਿਆਂ ਨੂੰ ਆਪਦੇ ਨਾਲ ਲਿਆਂ ਨੂੰ ਚਾਹੇ ਉਹ ਗੌਰਵ ਜੀ ਹੁਣ ਭਗਵੰਤ ਹੋਵੇ ਬਾਈ ਜੀ ਇਹ ਕਿਸਾਨ ਯੂਨੀਅਨ ਦੇ ਬਾਕੀ ਸਾਰੇ ਖੜੇ ਨੇ ਸਾਡੇ ਸੱਜਣ ਇਹ ਜੋੜ ਰਹੇ ਨੇ ਸਾਡੇ ਨਾਲ ਇੱਕ ਗੱਲ ਮੈਂ ਨੰਬਰ ਦੱਸਦੀ ਭਗਵੰਤ ਕੀ ਆ ਅਸੀਂ ਇੱਕ ਨੰਗਲ ਰੋਪੜ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਆਣੇ ਆ ਸਾਡੇ ਕੋਲ ਕਿ ਸਾਨੂੰ ਪਿੰਡ ਵਾਲਿਆਂ ਨੇ ਪੁੱਛਿਆ ਸੀਗਾ ਕਿ ਅਸੀਂ ਤੁਹਾਡੇ ਨਾਲ ਜੁੜੀਏ ਕਿਵੇਂ ਅਸੀਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਸਿਰਫ ਐਸ ਇਲਾਕੇ ਦੇ ਬੰਦਿਆਂ ਲਈ ਉਹ ਨੰਬਰ ਗੌਰਵ ਜੀ ਕੋਲੇ ਤੇ ਭਗਵੰਤ ਤੇ ਬੈਂਸਾਹਬ ਕੋਲੇ ਰਹੂਗਾ ਉਹ ਨੰਬਰ ਇਹ ਬੋਲ ਦੇਣਗੇ ਹੁਣੇ ਉਸ ਨੰਬਰ ਤੇ ਤੁਸੀਂ ਸਾਨੂੰ ਇੱਕ ਤਾਂ WhatsApp ਤੇ ਵੌਇਸ ਮੈਸੇਜ ਕਰਨੀ ਹੈ ਜਿਹਦੇ ਵਿੱਚ ਤੁਸੀਂ ਆਪਦਾ ਪਿੰਡ ਦਾ ਨਾਂ ਆਪਦਾ ਨਾਂ ਤੇ ਨਾਲ ਨਾਲ ਡਿਸਟ੍ਰਿਕਟ ਦਾ ਨਾਂ ਉਹ ਬੋਲ ਦੇਣਾ ਹੈ ਉਹ ਬੋਲ ਕੇ ਤੁਸੀਂ ਸਾਡੇ ਨਾਲ ਜੁੜ ਜੂਗੇ ਅਸੀਂ ਤੁਹਾਡੇ ਨਾਲ ਜੁੜ ਜਾਾਂਗੇ ਕੋਈ ਗਲਤ ਗੱਲ ਹੋਵੇ ਤੁਸੀਂ ਸਾਨੂੰ ਦੱਸਿਓ ਜੇ ਅਸੀਂ ਆਵਾਂਗੇ ਜੇ ਨਹੀਂ ਤਾਂ ਅਸੀਂ ਜਦੋਂ ਸਾਦਦੇ ਹ ਤੁਸੀਂ ਆਇਓ ਜੇ ਇਹਨਾਂ ਸਰਕਾਰਾਂ ਨੂੰ ਬੰਦੇ ਦੇ ਪੁੱਤ ਬਣਾ ਦੇਵਾਂਗੇ ਔਰ ਸਾਡੇ 2000 ਸੈਂਟਰ ਜਿੱਦੇ ਤੁਹਾਡਾ ਸੀਵਰੇਜ ਵਾਲਾ ਵੀ ਆਉਂਦਾ ਆ ਸਾਰੀ ਮਾਈਨਿੰਗ ਤੇ ਹੋਟਲ ਵੀ ਆਉਂਦੇ ਨੇ ਇੱਕ ਇੱਕ ਚੀਜ਼ ਸਹੀ ਕਰਾਵਾਂਗੇ ਨਹੀਂ ਕਰਨਗੇ ਤਾਂ ਸਰਕਾਰ ਰਹੂਗੀ ਨਹੀਂ ਔਰ ਜਿਹੜੀ ਵੀ ਨਵੀਂ ਆਉਗੀ ਇਸ ਮੁੱਦੇ ਤੇ ਆਉਗੀ ਆ ਨੰਬਰ ਲੱਖੇ ਤੂੰ ਹੀ ਬੋਲਦੇ ਕੱਢੀ ਕਰਾ ਨੰਬਰ ਵੀ ਲੱਖਾ ਹੀ ਬੋਲ ਦੂਗਾ ਮੈਂ ਦੇ ਦੇਣਾ ਬੋਲਦੇ ਅੱਗੇ ਜੋ ਬੋਲ ਪੰਜਾਬ ਦੇ ਲੋਕੋ ਤੁਹਾਨੂੰ ਐਨੀ ਅਪੀਲ ਕਰਦੇ ਆ ਕਿ ਇੱਥੇ ਸਾਡੇ ਬੱਚੇ ਨਹੀਂ ਪੈਦਾ ਹੋਣਿਆ ਪਾਣੀ ਚ ਪਾਈਆਂ ਹੋਈਆਂ ਜ਼ਹਿਰਾ ਕੈਮੀਕਲ ਕਰਕੇ ਰੱਬ ਦਾ ਵਾਸਤਾ ਇਹ ਮਸਲਾ ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ ਅਮੀਰ ਗਰੀਬ ਦਾ ਨਹੀਂ ਹੈ ਪਾਣੀ ਹਰ ਇੱਕ ਲਈ ਜ਼ਰੂਰੀ ਹੈ ਪਾਣੀ ਹੈ ਤਾਂ ਜੀਵਨ ਆਜੋ ਯਾਰਾ ਜਿੰਨੀਆਂ ਜ਼ਹਿਰਾ ਥਾਂ ਥਾਂ ਤੋਂ ਤੁਹਾਨੂੰ ਦਿਖਾਉਂਦੇ ਜਾਵਾਂਗੇ 4 ਮਹੀਨੇ ਅਸੀਂ ਪੂਰੇ ਪੰਜਾਬ ਜਾਣਾ ਅਪ੍ਰੈਲ ਚ ਅਸੀਂ ਵਿਸਾਖੀ ਤੇ ਵੱਡਾ ਕੱਟ ਰੱਖਿਆ ਤੇ ਉਦੋਂ ਤੱਕ ਅਸੀਂ ਪੂਰੇ ਪੰਜਾਬ ਜਿੱਥੋਂ ਜਿੱਥੋਂ ਸਾਡੇ ਦਰਿਆਵਾਂ 'ਚ ਪਾਣੀ ਪੈ ਰਿਆਂ ਜ਼ਹਿਰਾ ਪੈ ਰਿਆਂ ਤੇ ਜਿੱਥੇ ਦੇ ਸਾਡੇ ਧਰਤੀ ਹੇਠਾਂ ਯਾਰਾਂ ਪਾ ਰਿਆ ਬੋਲ ਕਰਨ ਤੁਹਾਨੂੰ ਦਿਖਾਉਦੇ ਤੁਰੇ ਜਾਵਾਂਗੇ ਪਰ ਬੇਨਤੀ ਆ ਕਿ ਬਹੁਤ ਵੱਡਾ ਮੁੱਦਾ ਇਹ ਉੱਠ ਕੇ ਆਪਾਂ ਸਾਰੇ ਤੁਸੀਂ ਨਾਲ ਜੜੋ ਇੱਕ ਨੰਬਰ ਤੁਹਾਨੂੰ ਮੈਂ ਬੋਲਣ ਲੱਗਾ 8146210107 ਦੁਬਾਰਾ ਮੈਂ ਫਿਰ ਇੱਕ ਨੰਬਰ ਬੋਲਦਾ 8146210107 ਇਸ ਨੰਬਰ ਤੇ ਸਾਨੂੰ ਤੁਸੀਂ ਇੱਥੋਂ ਦੇ ਇਲਾਕੇ ਵਾਲੇ ਬਸ ਇਸ ਇਲਾਕੇ ਵਾਲੇ ਸਿਰਫ ਰੂਪਨਗਰ ਰੋਪੜ ਜੀ ਨੂੰ ਆਪਾਂ ਕਹਿੰਦੇ ਆ ਜ਼ਿਲ੍ਹਾ ਇਸ ਇਲਾਕੇ ਵਾਲੇ ਤੁਸੀਂ ਅਨੰਦਪੁਰ ਸਾਹਿਬ ਤੇ ਨੰਗਾ ਲਾਲੇ ਸਾਰਾ ਸਾਰਾ ਇਸ ਪੂਰਾ ਜ਼ਿਲ੍ਹਾ ਹੀ ਆ ਗਿਆ ਆ ਇਹ ਪੂਰਾ ਜ਼ਿਲ੍ਹਾ ਰੋਪੜ ਰੂਪਨਗਰ ਤੁਸੀਂ ਇਸ ਜ਼ਿਲ੍ਹੇ ਦੇ ਬੰਦੇ ਸਾਡੇ ਨਾਲ ਇਸ ਨੰਬਰ ਤੇ ਇੱਕ WhatsApp ਕਾਲ ਕਰਕੇ WhatsApp ਮੈਸੇਜ ਕਰਦੇ ਹਨ ਕਿ ਉਹਨਾਂ ਦਾ ਪੈਂਡ ਉਹਨਾਂ ਦਾ ਨਾਂ ਤੇ ਉਹਨਾਂ ਦਾ ਡਿਸਟ੍ਰਿਕਟ ਬੋਲ ਕੇ ਕਿਉਂਕਿ ਪੂਰੇ ਪੰਜਾਬ ਨੂੰ ਬਚਾਉਣ ਲਈ ਇਹਨਾਂ ਯਾਰਾਂ ਤੋਂ ਮੁਕਤ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਤੁਰੇ ਆ ਤੇ ਪੂਰੇ ਪੰਜਾਬ ਨੂੰ ਉੱਠ ਕੇ ਲਹਿਰ ਬਣਾਉਣ ਦੀ ਲੋੜ ਹੈ ਤਾਂ ਹੀ ਮਸਲੇ ਦਾ ਹੱਲ